ਫਤਿਆਬਾਦ ਦੇ ਮੇਨ ਬਾਜ਼ਾਰ ਵਿੱਚ ਹੋਈ ਵੱਡੀ ਵਾਰਦਾਤ, ਅਣਪਛਾਤੇ ਚੋਰਾਂ ਵੱਲੋਂ 77 ਹਜਾਰ ਦੇ ਕਰੀਬ ਨਵੇਂ ਨੋਟਾਂ ਵਾਲੇ ਹਾਰ ਤੇ ਨਵੇਂ ਨੋਟ ਕੀਤੇ ਚੋਰੀ। ਬੀਤੀ ਦੇਰ ਰਾਤ ਅਣਪਛਾਤੇ ਚੋਰਾਂ ਵੱਲੋਂ ਕਸਬਾ ਫਤਿਆਬਾਦ ਦੇ ਮੇਨ ਬਾਜ਼ਾਰ ਵਿੱਚ ਸਥਿਤ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਪਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੇ ਭਤੀਜੇ ਦਾ ਕਰੀਬ 4:30 ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਚੋਰਾਂ ਵੱਲੋਂ ਅੰਦਰ ਪਏ ਕਰੀਬ 30-35 ਹਜ਼ਾਰ ਦੇ ਨਵੇਂ ਨੋਟਾਂ ਵਾਲੇ ਹਾਰ ਅਤੇ 40 ਤੋਂ 45 ਹਜ਼ਾਰ ਦੇ ਨਵੇਂ ਨੋਟ ਚੋਰੀ ਕਰ ਲਏ ਗਏ। ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਹੈ। ਇਸ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਫਤਿਆਬਾਦ ਤੋਂ ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਅੰਕਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਲਵਿੰਦਰ ਸਿੰਘ ਹੈ।
ਤੇ ਕਿੱਥੇ ਦੁਕਾਨ ਤੁਹਾਡੀ?
ਆ ਮੇਨ ਬਾਜ਼ਾਰ ਫਤਿਹਾਬਾਦ 'ਚ।
ਕੀ ਗੱਲ ਹੋਈ ਜਿਹੜੀ ਬੀਤੀ ਰਾਤ?
ਰਾਤੀ 4:25 ਤੇ ਮੈਨੂੰ ਕਿਸੇ ਮੇਰੇ ਭਤੀਜੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ, ਜਾ ਕੇ ਵੇਖੋ। ਮੈਂ ਆਇਆ ਤਾਂ ਸ਼ਟਰ ਖੁੱਲ੍ਹਾ ਆਇਆ ਸੀ।
ਤੇ ਕੀ ਅੰਦਰੋਂ ਚੋਰੀ ਹੈ? ਕਿੰਨੇ ਜਾਣੇ ਆਏ ਜਿਹੜੇ ਚੋਰੀ ਕਰਨ ਵਾਲੇ?
ਇਹ ਤੇ ਬਾਅਦ ਚ ਪਤਾ ਲੱਗੂਗਾ, ਵੇਖਿਆ ਹੀ। ਤੇ ਬਾਕੀ ਨੁਕਸਾਨ ਕਾਫੀ ਹੋ ਗਿਆ ਵਾ।
ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ 75-77 ਹਜ਼ਾਰ ਦਾ।
ਕੀ ਕੀ ਲੈ ਕੇ ਗਏ?
ਹਾਰ ਤੇ ਨਵੇਂ ਨੋਟ।
ਕਿੰਨੇ ਕੁ ਹਾਰ ਲੈ ਕੇ ਗਏ?
ਤਕਰੀਬਨ 30-35 ਹਜ਼ਾਰ ਦੇ ਹਾਰ ਹੋਣੇ ਆ, 40-45 ਹਜ਼ਾਰ ਦੇ ਨਵੇਂ ਨੋਟ ਹੋਣੇ ਆ।
ਕੋਈ ਪੁਲਿਸ ਪ੍ਰਸ਼ਾਸਨ ਮੌਕਾ ਵੇਖਣ ਆਇਆ ਇੱਥੇ?
ਹਾਂਜੀ, ਆਏ ਸੀ ਉਹ ਸਾਹਿਬ ਹੋਣੀ ਤੇ ਉਹ ਲਿਖ ਕੇ ਵੀ ਲੈ ਮੈਂ ਦੇ ਆਇਆ ਵਾਂ, ਤੇ ਬਾਕੀ ਉਹ ਕਹਿੰਦੇ ਸੀ ਕਾਰਵਾਈ ਕਰਾਂਗੇ ਤੇ ਤੁਹਾਡਾ ਬੰਦੇ ਟ੍ਰੇਸ ਕਰ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਬਸ ਮੰਗ ਇਹੋ ਹੀ ਆ ਜੀ ਵੀ ਬੰਦੇ ਫੜੇ ਜਾਣ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ?